ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ CT LIVE CHANNEL ਅੱਜ ਤੁਹਾਨੂੰ ਲੈ ਕੇ ਪਹੁੰਚਿਆ ਹੋਇਆ ਹਲਕਾ ਰਾਏਕੋਟ ਦੇ ਪਿੰਡ ਰਤੋਵਾਲ ਦੇ ਵਿੱਚ ਬਲਾਕ ਪ੍ਰਧਾਨ ਸਰਦਾਰ ਜਗਦੀਪ ਸਿੰਘ ਰਤੋਵਾਲ ਦੇ ਕੋਲ। ਆਓ ਆਪਾਂ ਗੱਲਬਾਤ ਕਰੀਏ ਬਲਾਕ ਪ੍ਰਧਾਨ ਸਰਦਾਰ ਜਗਦੀਪ ਸਿੰਘ ਰਤੋਵਾਲ ਦੇ ਨਾਲ ਕਾਂਗਰਸੀ ਵਰਕਰਾਂ ਦੇ ਸੰਬੰਧ ਵਿੱਚ ਔਰ ਕਾਂਗਰਸ ਦੇ ਮੌਜੂਦਾ ਸਰਪੰਚਾਂ ਦੀਆਂ ਪਰੇਸ਼ਾਨੀਆਂ ਦੇ ਸੰਬੰਧ ਦੇ ਵਿੱਚ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਦੀਪ ਸਿੰਘ ਰਤੋਵਾਲ ਜੀ, ਆਪਾਂ ਪਹਿਲਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਤੁਹਾਡੀ ਬਲਾਕ ਪ੍ਰਧਾਨ ਦੇ ਬਾਰੇ, ਹੈ ਨਾ? ਤੁਸੀਂ ਬਤੌਰ ਬਲਾਕ ਪ੍ਰਧਾਨ ਅੱਜ ਦੇ ਸਮੇਂ ਜੇਕਰ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਜਾ ਕੇ ਜਿਹੜੇ ਪਿੰਡਾਂ ਦੇ ਸਰਪੰਚ ਭਾਈਚਾਰਾ ਮੌਜੂਦਾ ਸਰਕਾਰ ਤੋਂ ਬਹੁਤ ਪਰੇਸ਼ਾਨ ਹੈ, ਤੁਸੀਂ ਉਹਨਾਂ ਦੇ ਲਈ ਇੱਕ ਮਸੀਹਾ ਬਣ ਕੇ ਸਾਹਮਣੇ ਆਏ ਹੋ। ਤੇ ਜੇਕਰ ਗੱਲ ਕੀਤੀ ਜਾਵੇ ਸਰਪੰਚ ਭਾਈਚਾਰੇ ਦੀ, ਤਾਂ ਸਰਪੰਚ ਭਾਈਚਾਰੇ ਦੇ ਉੱਤੇ ਜਿਸ ਤਰ੍ਹਾਂ ਮੌਜੂਦਾ ਸਰਕਾਰ ਨੇ ਪਰਚੀਆਂ ਦੀ ਸਿਆਸਤ ਕੀਤੀ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਪਹਿਲਾਂ ਤਾਂ ਜੀ ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਸਿਟੀ ਚੈਨਲ ਵਾਲਿਆਂ ਨੂੰ। ਤੁਸੀਂ ਅੱਜ ਸਾਡੇ ਕੋਲ ਸੁਧਾਰ ਬਲਾਕ ਦੇ ਵਿੱਚ, ਰਾਏਕੋਟ ਹਲਕੇ ਦੇ ਵਿੱਚ ਪਹੁੰਚੇ ਔਰ ਸਾਡੇ ਪਿੰਡਾਂ ਦੇ ਕਾਂਗਰਸੀ ਵਰਕਰਾਂ ਦੇ ਦੀ ਜਿਹੜੀ ਆਵਾਜ਼ ਆ, ਤੁਹਾਡੇ ਮੀਡੀਆ ਰਾਹੀਂ ਸਰਕਾਰ ਦੇ ਕੰਨਾਂ ਤੱਕ ਵੀ ਪਹੁੰਚੂਗੀ ਤੇ ਸਾਡੇ ਜਿਹੜੇ ਉੱਪਰ ਸਤਿਕਾਰਯੋਗ ਹਾਈ ਕਮਾਂਡ ਆ ਸਾਡੀ, ਰਾਜਾ ਵੜਿੰਗ ਸਾਹਿਬ ਤੇ ਹੋਰ ਸੀਨੀਅਰ ਲੀਡਰ ਸਾਹਿਬ, ਉਹਨਾਂ ਤੱਕ ਵੀ ਪਹੁੰਚੂਗੀ। ਬਹੁਤ ਵਧੀਆ ਗੱਲ ਹੈ। ਜਿਹੜੀ ਗੱਲ ਮੈਡਮ ਜੀ ਤੁਸੀਂ ਕਹੀ ਆ, ਜਦੋਂ ਦੀ ਤਕਰੀਬਨ ਵੀਹ ਬਾਈ ਬਾਈ ਕੁ ਮਹੀਨੇ ਤੋਂ ਸਰਕਾਰ ਬਣੀ ਆ ਇਹਨਾਂ ਦੀ, ਆਮ ਆਦਮੀ ਪਾਰਟੀ ਝਾੜੂ ਵਾਲਿਆਂ ਦੀ, ਇਹਨਾਂ ਨੇ ਇੱਕੋ ਇੱਕ ਕੰਮ ਕੀਤਾ ਵੀ ਵੱਧ ਤੋਂ ਵੱਧ ਸਰਪੰਚਾਂ ਤੇ ਪੰਚਾਂ ਤੇ ਪਰਚੇ ਕਰੋ, ਕਾਂਗਰਸੀ ਵਰਕਰਾਂ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟੋ, ਉਹਨਾਂ ਨੂੰ ਜਲੀਲ ਕਰੋ। ਕਿਸੇ ਵਿਕਾਸ ਵਾਲੇ ਪਾਸੇ ਪਿੰਡ ਦੇ ਵਾਲੇ ਧਿਆਨ ਨਹੀਂ ਦਿੱਤਾ। ਪੰਜਾਬ ਦੇ ਕਿਸੇ ਵੀ ਕੋਨੇ 'ਚ ਆਪਾਂ ਨਿਗਾਹ ਮਾਰ ਲਈਏ, ਬਦਲਾਖੋਰੀ ਦੀ ਭਾਵਨਾ ਦੇ ਵਿੱਚ ਤਾਂ ਇਹ ਅਕਾਲੀਆਂ ਨਾਲੋਂ, ਅਕਾਲੀਆਂ ਵੇਲੇ ਵੀ ਇਸ ਤਰ੍ਹਾਂ ਹੀ ਹੁੰਦਾ ਸੀਗਾ, ਕਈ ਗੁਣਾ ਜ਼ਿਆਦਾ ਅੱਗੇ ਨਿਕਲ ਗਏ।
ਹੂੰ
ਖਾਸ ਕਰਕੇ ਸਾਡੇ ਸੁਧਾਰ ਬਲਾਕ ਦੇ ਵਿੱਚ ਜ਼ਿਆਦਾਤਰ ਸਰਪੰਚਾਂ ਨੂੰ ਸਸਪੈਂਡ ਕੀਤਾ ਗਿਆ, ਸਾਡੀਆਂ ਬੀਬੀਆਂ ਭੈਣਾਂ ਨੂੰ ਸਤਿਕਾਰਯੋਗ, ਕਿਉਂਕਿ ਮਾਨਯੋਗ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਚੋਣ ਹੋਈ ਆ, ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਪੰਜਾਹ ਪਰਸੈਂਟ ਬੀਬੀਆਂ ਨੂੰ ਰਿਜ਼ਰਵ ਕਰਤਾ ਸੀ ਵੀ ਇਹ ਚੋਣ ਬੀਬੀਆਂ ਲੜਨਗੀਆਂ ਪੰਜਾਹ ਪਰਸੈਂਟ। ਜ਼ਿਆਦਾਤਰ ਪਿੰਡਾਂ ਦੇ ਵਿੱਚ ਪੰਜਾਹ ਪਰਸੈਂਟ ਬੀਬੀਆਂ ਸਰਪੰਚ ਨੇ, ਚਾਹੇ ਉਹਨਾਂ ਦੇ ਘਰ ਵਾਲੇ, ਚਾਹੇ ਉਹਨਾਂ ਦੇ ਸਹੁਰਾ ਸਾਹਿਬ, ਚਾਹੇ ਉਹਨਾਂ ਦੇ ਹੋਰ ਬੇਟੇ, ਕਈ ਜਗ੍ਹਾ ਜਿੱਥੇ ਪੁਰਸ਼ ਪ੍ਰਧਾਨ ਸਮਾਜ ਆ ਉੱਥੇ ਕੰਮ ਕਰਦੇ ਨੇ। ਲੇਕਿਨ ਜਦੋਂ ਮੈਨੂੰ ਮਜਬੂਰ ਹੋ ਕੇ ਕਹਿਣਾ ਪੈਂਦਾ ਵੀ ਕੈਬਨਿਟ ਬਣੀ ਆਮ ਆਦਮੀ ਪਾਰਟੀ ਦੀ, ਸਤਿਕਾਰਯੋਗ ਕੁਲਦੀਪ ਸਿੰਘ ਜੀ ਧਾਲੀਵਾਲ ਪੰਚਾਇਤ ਮੰਤਰੀ ਬਣੇ, ਉਦੋਂ ਬਾਅਦ ਉਹਨਾਂ ਨੇ ਬਹੁਤ ਜ਼ਿਆਦਾ ਕਾਂਗਰਸੀ ਸਰਪੰਚਾਂ ਤੇ ਪੰਚਾਇਤਾਂ ਤੇ ਜ਼ੁਲਮ ਢਾਇਆ। ਔਰ ਇੱਥੇ ਹੀ ਬਸ ਨਹੀਂ, ਇਹਨਾਂ ਨੇ ਪੰਚਾਇਤ ਵਿਭਾਗ ਦਾ ਡਾਇਰੈਕਟਰ ਗੁਰਪ੍ਰੀਤ ਸਾਹਿਬ ਖਹਿਰਾ ਜੀ ਨੂੰ ਲਾਇਆ ਸੀਗਾ, ਜਿਹੜੇ ਕਿ ਕਿਸੇ ਪੰਚਾਇਤ ਦੀ ਕੋਈ ਗੱਲ ਸੁਣਨ ਨੂੰ ਹੀ ਤਿਆਰ ਨਹੀਂ ਸੀ ਖਹਿਰਾ ਜੀ।
ਹੂੰ
ਜਿਹੜਾ ਗਿਆ, ਚਾਹੇ ਕਿਸੇ ਤੇ ਝੂਠਾ ਇਲਜ਼ਾਮ ਆ, ਚਾਹੇ ਸੱਚਾ ਆ, ਕੁਛ ਵੀ ਆ, ਛੋਟਾ ਆ ਜਾਂ ਵੱਡਾ ਆ, ਖਹਿਰਾ ਸਾਹਿਬ ਨੇ ਉਹਨੂੰ, ਆਈਏਐਸ ਅਫਸਰ ਸੀਗੇ ਉਹਨਾਂ ਦੇ ਲਾਏ ਹੋਏ ਡਾਇਰੈਕਟਰ, ਉਹ ਇਹਨਾਂ ਦਾ ਹੁਕਮ ਹੀ ਉਹਨੂੰ ਇਹ ਸੀਗਾ ਵੀ ਤੂੰ ਪੰਚਾਇਤਾਂ ਪੰਜਾਬ ਦੇ ਜਿਹੜਾ ਤੇਰੇ ਕੋਲ ਆ ਗਿਆ ਸਸਪੈਂਡ ਹੀ ਕਰਨਾ।
ਹੂੰ
ਬਹੁਤ ਸਾਰਾ ਜ਼ਿਆਦਾ ਬਹੁਤ ਧੱਕਾ ਪੰਜਾਬ ਦੀਆਂ ਪੰਚਾਇਤਾਂ ਦੇ ਨਾਲ ਹੋਇਆ। ਕਾਫੀ ਪੰਚਾਇਤਾਂ ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਪਾਏ, ਜਿਹੜੇ ਜਿੱਤੇ, ਬਹਾਲ ਹੋਏ। ਕਈਆਂ ਨੇ ਐਫਸੀਆਈ ਕੋਲੇ ਕੇਸ ਪਾਏ, ਡਾਇਰੈਕਟਰ ਸਾਹਿਬ ਤੋਂ ਉੱਪਰ ਐਫਸੀਆਈ ਹੁੰਦਾ, ਉੱਥੇ ਆਪਦੇ ਕੇਸ ਲੜੇ। ਲੇਕਿਨ ਦੁੱਖ ਦੀ ਗੱਲ ਇਹ ਗੱਲ ਆ ਕਿ ਜਦੋਂ ਪੰਜਾਬ ਦੀ ਜਨਤਾ ਨੇ, ਪੰਜਾਬ ਦੀਆਂ ਪੰਚਾਇਤਾਂ ਨੇ, ਪੰਜਾਬ ਦੇ ਪਿੰਡਾਂ ਨੇ, ਪੰਜਾਬ ਦੇ ਸ਼ਹਿਰਾਂ ਨੇ ਆਮ ਆਦਮੀ ਪਾਰਟੀ ਨੂੰ ਬਾਨਵੇਂ ਐਮਐਲਏ ਜਿਤਾ ਕੇ ਭੇਜੇ ਸੀ, ਔਰ ਸਾਡੇ ਰਾਏਕੋਟ ਤੋਂ ਵੀ ਜ਼ਿਆਦਾਤਰ ਪਿੰਡਾਂ ਤੋਂ ਆਮ ਆਦਮੀ ਪਾਰਟੀ ਦੇ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਹਾਕਮ ਸਿੰਘ ਜੀ ਠੇਕੇਦਾਰ ਸਾਹਿਬ ਬੜੀ ਚੰਗੀ ਅੱਛੀ ਲੀਡ ਨਾਲ ਛੱਬੀ ਸਤਾਈ ਹਜ਼ਾਰ ਵੋਟ ਦੀ ਲੀਡ ਨਾਲ ਜਿੱਤੇ। ਤੇ ਫਿਰ ਪੰਚਾਇਤਾਂ ਦੇ ਨਾਲ ਬਦਲੇ ਭਾਵ ਦੀ ਭਾਵਨਾ ਦੇ ਨਾਲ ਕੰਮ ਕਰਨ ਦਾ ਤੇ ਬਦਲੇ ਲੈਣ ਦਾ ਪੰਚਾਇਤਾਂ ਤੋਂ ਤਾਂ ਕੋਈ ਤੁਕ ਹੀ ਨਹੀਂ ਸੀ ਬਣਦੀ। ਕਹਿਣ ਤੋਂ ਭਾਵ ਮੇਰਾ ਇਹ ਆ ਵੀ ਜਦੋਂ ਕੋਈ ਪੰਚ ਸਰਪੰਚ ਬਣ ਜਾਂਦਾ, ਸਰਪੰਚ ਹੀ ਬਣ ਜਾਂਦਾ ਪਿੰਡ ਦਾ, ਉਹ ਫਿਰ ਸਾਰੇ ਪਿੰਡ ਦਾ ਸਰਪੰਚ ਬਣ ਜਾਂਦਾ। ਜਦੋਂ ਕੋਈ ਐਮਐਲਏ ਬਣ ਜਾਂਦਾ, ਸਰਕਾਰ ਬਣ ਜਾਂਦੀ ਹੈ, ਮੁੱਖ ਮੰਤਰੀ ਬਣ ਜਾਂਦਾ, ਤਾਂ ਉਹ ਸਾਰੀ ਪੰਜਾਬ ਦੀ ਜਨਤਾ ਦਾ ਮੁੱਖ ਮੰਤਰੀ ਹੁੰਦਾ, ਸਾਰੇ ਇਲਾਕੇ ਦਾ ਐਮਐਲਏ ਹੁੰਦਾ। ਔਰ ਐਮਐਲਏ ਜਿਹੜਾ ਬਣਦਾ, ਮੈਂ ਸਮਝਦਾ ਐਮਐਲਏ ਇੱਕ ਸ਼ਿੰਗਾਰ ਹੁੰਦਾ ਇਲਾਕੇ ਦਾ, ਹਲਕੇ ਦਾ। ਉਹ ਐਮਐਲਏ ਇੱਕ ਤਰ੍ਹਾਂ ਦਾ ਮਾਈ ਬਾਪ ਹੁੰਦਾ ਸਾਰੇ ਲੋਕਾਂ ਦਾ। ਜੇ ਮਾਈ ਬਾਪ ਹੀ ਲੋਕਾਂ ਦੇ ਨਾਲ ਧੱਕਾ ਕਰਨ ਲੱਗ ਜਵੇ, ਬਦਲਾਖੋਰੀ ਦੀ ਭਾਵਨਾ ਕਰਨ ਲੱਗ ਜਵੇ, ਫਿਰ ਰੱਬ ਹੀ ਰਾਖਾ। ਔਰ ਸਾਡਾ ਵੀ ਰੱਬ ਹੀ ਰਾਖਾ ਬਣਿਆ ਦੋ ਸਾਲ ਪੰਚਾਇਤਾਂ ਦਾ, ਪੰਜਾਬ ਦੀਆਂ ਦਾ, ਕਾਂਗਰਸੀ ਸਰਪੰਚਾਂ ਦਾ, ਪੰਚਾਂ ਦਾ ਔਰ ਕਾਂਗਰਸੀ ਵਰਕਰਾਂ ਦਾ, ਕਿਉਂਕਿ ਬਹੁਤ ਜ਼ਿਆਦਾ ਭਰੇ ਮਨ ਨਾਲ ਕਹਿਣਾ ਪੈਂਦਾ ਵੀ ਦੋ ਸਾਲਾਂ ਦੇ ਵਿੱਚ ਦਸ ਦੇ ਉੱਪਰ ਵੀ ਇਹਨਾਂ ਨੇ ਦੋ ਨਜਾਇਜ਼ ਪਰਚੇ ਕਰਾਏ। ਇੱਕ ਆ ਪਿੱਛੇ ਵੀਹ ਗਿਆਰਾਂ ਨੂੰ ਇੱਕ ਸੌ ਤੇਰਾਂ ਨੰਬਰ ਪਰਚਾ ਇੱਥੇ ਸੁਧਾਰ ਥਾਣੇ 'ਚ ਕਰਾਇਆ ਮੇਰੇ ਤੇ। ਆਪਦੇ ਇਹਨਾਂ ਨੇ ਵੀਡੀਓ ਦੇ ਉੱਤੇ ਝੂਠਾ ਪ੍ਰੈਸ਼ਰ ਪਾ ਕੇ ਮੈਂ ਰਾਹ ਬਣਾ ਰਿਹਾ ਸੀ, ਪੱਚੀ ਸਾਲ ਪੁਰਾਣਾ ਰਾਹ ਬਣਿਆ ਹੋਇਆ ਸੀ ਪਿੰਡ ਦਾ, ਉਹਨੂੰ ਪੱਟ ਕੇ ਮਨਜ਼ੂਰੀ ਲਿਆ ਕੇ ਮਾਨਯੋਗ ਡੀਡੀਪੀਓ ਤੋਂ, ਐਸਡੀਓ ਤੋਂ, ਸਾਰਿਆਂ ਤੋਂ ਮਨਜ਼ੂਰੀ ਲੈ ਕੇ ਪੁਰਾਣੀਆਂ ਇੱਟਾਂ ਪੱਟ ਕੇ ਉਹਦੀ ਰੋੜੀ ਕੁੱਟ ਕੇ ਨਵੀਂ ਇੰਟਰਲਾਕ ਉੱਥੇ ਲਾਈ ਆ। ਉੱਥੇ ਘਰ ਵਸੇ ਹੋਏ ਨੇ ਔਰ ਪੰਚਾਇਤ ਦਾ ਰਸਤਾ ਪੱਚੀ ਸਾਲ ਪਹਿਲਾਂ ਉੱਨੀ ਸੌ ਅਠਾਨਵੇਂ ਦਾ ਬਣਿਆ ਹੋਇਆ ਸੀਗਾ। ਉਹਦੇ ਤੇ ਵੀ ਮੇਰੇ ਤੇ ਇਹਨਾਂ ਨੇ ਨਜਾਇਜ਼ ਬਲੇਮ ਲਾ ਕੇ ਦੋ ਸੌ ਚੁਰਾਨਵੇਂ ਵਗੈਰਾ ਦਾ ਵੀਡੀਓ ਨੂੰ ਪ੍ਰੈਸ਼ਰ ਪਾ ਕੇ ਬੀਡੀਓ ਸਾਹਿਬ ਤੋਂ ਮੇਰੇ ਤੇ ਪਰਚਾ ਕਰਾਇਆ। ਸੋ ਇਸ ਤਰ੍ਹਾਂ ਕੋਈ ਇਹ ਮਤਲਬ ਮੌਕਾ ਖਾਲੀ ਨਹੀਂ ਜਾਣ ਦਿੰਦੇ ਵੀ ਕੋਈ ਸਰ- ਕਾਂਗਰਸੀ ਸਰਪੰਚ ਆਪਦਾ ਆਰਾਮ ਨਾਲ ਕੰਮ ਕਰ ਸਕੇ, ਪਿੰਡ ਦਾ ਵਿਕਾਸ ਕਰ ਸਕੇ। ਖਾਸ ਤੌਰ ਤੇ ਮੈਂ ਕਹਿਣਾ ਚਾਹੂੰਗਾ ਵੀ ਜਿਹੜਾ ਸਰਪੰਚ ਕੋਈ ਮੁੱਛ ਖੜੀ ਕਰਕੇ ਜਿਉਂਦਾ ਜਾਂ ਤੁਰਦਾ ਸਮਾਜ ਦੇ ਵਿੱਚ, ਉਹ ਤਾਂ ਇਹਨਾਂ ਨੂੰ ਉਹੀ ਚੰਗਾ ਨਹੀਂ ਲੱਗਦਾ। ਸੋ ਇਹੋ ਜਿਹਾ ਕੁਝ ਮੈਡਮ ਸਾਡੇ ਨਾਲ ਵਾਪਰਿਆ। ਔਰ ਇਦੋਂ ਵੱਡੀ ਦੁੱਖ ਦੀ ਗੱਲ ਇਹ ਆ ਵੀ ਕਿਸੇ ਵੀ ਕਾਂਗਰਸੀ ਲੀਡਰ ਨੇ ਆ ਕੇ ਪੰਚਾਇਤ ਦੀਆਂ, ਸਾਰੇ ਪੰਜਾਬ ਦੀਆਂ ਪੰਚਾਇਤਾਂ ਭੰਗ ਹੋਈਆਂ, ਚਾਰ ਸਾਢੇ ਚਾਰ ਮਹੀਨੇ ਪਹਿਲਾਂ ਇਹਨਾਂ ਨੇ ਭੰਗ ਕਰਤੀਆਂ ਸੀ, ਉਹ ਵੀ ਲੜਾਈ ਸਾਨੂੰ ਖੁਦ ਨੂੰ ਲੜਨੀ ਪਈ। ਉਹ ਜਿੰਨੇ ਮੇਰੇ ਬਲਾਕ ਦੇ ਸਾਡੇ ਬਹੁਤ ਸਤਿਕਾਰਯੋਗ ਭਰਾ ਨੇ ਪਰਮਜੀਤ ਸਿੰਘ ਟੂਸਾ ਸਾਹਿਬ, ਪੰਚਾਇਤਾਂ ਦੇ ਸਰਪੰਚਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ, ਹੋਰ ਸਤਿਕਾਰਯੋਗ ਆਬੂਵਾਲ ਤੋਂ ਸਾਡੇ ਕਾਰਜਕਾਰੀ ਪ੍ਰਧਾਨ ਨੇ ਬਲਾਕ ਦੇ, ਉਹਨਾਂ ਨੂੰ ਗਿਆਰਾਂ ਮਹੀਨੇ ਸਸਪੈਂਡ ਕਰੀ ਰੱਖਿਆ ਕਿਉਂਕਿ ਉਹ ਕਾਂਗਰਸੀ ਸਰਪੰਚ ਸੀਗੇ। ਹੋਰ ਬਹੁਤ ਸਾਰੇ ਸਰਪੰਚ, ਕਿਹਦਾ ਕਿਹਦਾ ਮੈਂ ਨਾਂ ਲਵਾਂ, ਕੈਲਪੁਰਾਂ ਤੋਂ, ਹਲਵਾਰੇ ਤੋਂ, ਨਵੀਂ ਆਬਾਦੀ ਕਾਲਗੜ੍ਹ ਤੋਂ ਸਰਪੰਚਾਂ ਨੂੰ ਸਿਰਫ ਇਸ ਕਰਕੇ ਇਹਨਾਂ ਨੇ ਡਿਸਮਿਸ ਕੀਤਾ, ਮੁਅੱਤਲ ਕੀਤਾ ਵੀ ਇਹ ਕਾਂਗਰਸੀ ਸਰਪੰਚ ਨੇ। ਤੇ ਜੇ ਕੋਈ ਸਰਪੰਚ ਇਹਨਾਂ ਤੋਂ ਪੱਲਾ ਪਵਾ ਕੇ ਇਹਨਾਂ ਦੇ ਨਾਲ ਲੱਗ ਜਾਂਦਾ ਸੀ, ਫਿਰ ਪਤਾ ਨਹੀਂ ਕਿਹੜਾ ਗ- ਗ- ਗੰਗਾ ਜਲ ਛਿੜਕ ਦਿੰਦੇ ਸੀ ਇਹ, ਫਿਰ ਉਹ ਪਵਿੱਤਰ ਹੋ ਜਾਂਦੇ ਸੀ, ਉਹਦੇ ਦੋਸ਼ ਵੀ ਖਾਰਜ ਹੋ ਜਾਂਦੇ ਸੀਗੇ। ਸੋ ਇਸ ਤਰ੍ਹਾਂ ਦੀ ਜਿਹੜੀ ਇਹ ਮਤਲਬ ਰਵਾਇਤੀ ਪਾਰਟੀਆਂ ਜਿਵੇਂ ਕਰਦੀਆਂ ਸੀ ਕਾਂਗਰਸੀ ਅਕਾਲੀ ਇੱਕ ਦੂਜੇ ਨਾਲ, ਕਾਂਗਰਸੀ ਵੀ ਕਰਦੇ ਹੋਣਗੇ, ਮੈਂ ਨਹੀਂ ਕਹਿੰਦਾ ਕਾਂਗਰਸੀ ਨੇ ਨਹੀਂ ਕੀਤਾ ਹੋਣਾ, ਉਹ ਸਾਰੀਆਂ ਹੱਦਾਂ ਬੰਨੇ ਪਾਰ ਕਰਕੇ ਇਹਨਾਂ ਨੇ ਉਹਨਾਂ ਨਾਲੋਂ ਕਈ ਗੁਣਾ ਜ਼ਿਆਦਾ ਜ਼ੁਲਮ ਪੰਜਾਬ ਦੇ ਕਾਂਗਰਸੀ ਵਰਕਰਾਂ ਤੇ ਕਾਂਗਰਸੀ ਪੰਚਾਇਤਾਂ ਤੇ ਇਹਨਾਂ ਨੇ ਉਹ ਪਿਛਲੇ ਦੋ ਸਾਲਾਂ 'ਚ ਢਾਹੇ ਆ। ਤੇ ਹੁਣ ਤਾਂ ਹੱਦ ਹੀ ਹੋਈ ਪਈ ਆ ਵੀ ਸਿਰਫ ਪੰਜ ਸੱਤ ਦਿਨ, ਹਫ਼ਤਾ ਰਹਿ ਗਿਆ ਪੰਚਾਇਤਾਂ ਦਾ। ਤੇ ਇਸ ਤੋਂ ਵੱਧ ਜਿਹੜੀ ਗੱਲ ਹੋਈ ਆ ਵੀ ਬਲਾਕਾਂ ਦੇ ਵਿੱਚ ਜਿਹੜੇ ਇਹਨਾਂ ਨੇ ਬੀਡੀਓ ਵਗੈਰਾ, ਜੇਈ ਵਗੈਰਾ, ਹੋਰ ਸੈਕਟਰੀ ਵਗੈਰਾ ਲਾਏ ਹੋਏ ਨੇ, ਉਹ ਇਹਨਾਂ ਦੀ ਕਠਪੁਤਲੀ ਬਣੀ ਹੋਏ ਹੋਏ ਨੇ ਸਰਕਾਰ ਦੀ। ਜਾਂ ਤਾਂ ਉਹ ਐਮਐਲਏ ਦੇ ਆਖੇ ਲੱਗਦੇ ਆ, ਜਾਂ ਫਿਰ ਜਿਹੜਾ ਐਮਐਲਏ ਦਾ ਕਹਾਂ ਮੂਹਰੇ ਬੰਦਾ ਰੱਖਿਆ ਹੋਇਆ ਕੋਈ ਇਹਨਾਂ ਦਾ ਬਲਾਕ ਪ੍ਰਧਾਨ ਲਾ ਲਓ ਜਾਂ ਇਹਨਾਂ ਦਾ ਵਰਕਰ ਲਾ ਲਓ, ਜਾਂ ਜਿਹੜਾ ਇਹਨਾਂ ਨੂੰ ਜ਼ਿਆਦਾ ਦੁਆ ਸਲਾਮ ਕਰਦਾ, ਚਾਪਲੂਸੀ ਕਰਦਾ, ਉਹਦੀ ਗੱਲ ਮੰਨਦੇ ਆ। ਸਹੀ ਨੂੰ ਸਹੀ ਕਹਿਣ ਨੂੰ ਕਿਸੇ ਵੀ ਪੰਜਾਬ ਪੰਜਾਬ ਦੇ ਵਿੱਚ ਬਲਾਕ ਦੇ ਵਿੱਚ ਕੋਈ ਵੀ ਅਫਸਰ ਸੁਣਨ ਨੂੰ ਤਿਆਰ ਨਹੀਂ। ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇਹਨਾਂ ਦੀ ਸਰਕਾਰ ਦੇ ਵਿੱਚ ਵੀ ਜਦੋਜਹਿਦ ਕਰਕੇ ਮੈਂ ਪੈਂਤੀ ਲੱਖ ਰੁਪਏ ਦਾ ਆਪਦੇ ਪਿੰਡ ਦਾ ਵਿਕਾਸ ਕਰਾਇਆ, ਚੌਦਵੇਂ ਪੰਦਰਵੇਂ ਵਿੱਤ ਕਮਿਸ਼ਨ ਚੋਂ ਕਰਾਇਆ, ਆਪਦੇ ਪੰਚਾਇਤ ਫੰਡ ਚੋਂ ਆਪਦੇ ਪਿੰਡ ਦੀ ਜ਼ਮੀਨ ਦਾ ਜਿਹੜਾ ਆਮਦਨ ਸੀ ਉਹਦੇ ਚੋਂ ਕਰਾਇਆ, ਹੋਰ ਐਨ ਆਰ ਆਈਆਂ ਦੇ ਸਹਿਯੋਗ ਨਾਲ ਵਿਕਾਸ ਕਰਾਇਆ। ਲੇਕਿਨ ਉਸ ਵਿਕਾਸ ਨੂੰ ਪਿਛਲੇ ਇੱਕ ਸਾਲ ਤੋਂ ਸਾਡੇ ਮਾਨਯੋਗ ਜੇਈ ਸਾਹਿਬ ਜਗਦੀਪ ਸਿੰਘ ਜੀ ਉਹਦੀ ਮਿਣਤੀ ਕਰਨ ਵਾਸਤੇ ਨਹੀਂ ਗਏ ਸਾਡੇ ਪਿੰਡ ਰਤੋਵਾਲ 'ਚ, ਕਿਉਂਕਿ ਪਹਿਲਾਂ ਇਹਨਾਂ ਦਾ ਆਕਾ ਕਹੂਗਾ ਵੀ ਰਤੋਵਾਲ ਦੀ ਮਿਣਤੀ ਕਰਿਆ, ਉਹ ਐਮਐਲਏ ਸਾਹਿਬ ਕਹਿਣਗੇ ਜਾਂ ਉਹਨਾਂ ਦਾ ਕੋਈ ਹੋਰ ਨੇੜੇ ਦਾ ਬੰਦਾ ਕਹੂਗਾ, ਫਿਰ ਇਹ ਮੇਰੇ ਪਿੰਡ ਦੀ ਸਹੀ ਕੰਮ ਦੀ ਮਿਣਤੀ ਕਰਨਗੇ। ਮੈਂ ਤੁਹਾਨੂੰ ਦਿਖਾ ਸਕਦਾ ਵੀ ਮੈਂ ਦੋਨਾਂ ਸ਼ਮਸ਼ਾਨ ਘਾਟਾਂ ਦੇ ਵਿੱਚ ਇਮਾਰਤਾਂ ਬਣਾਈਆਂ, ਪੈਸੇ ਖਰਚ ਕੀਤੇ, ਬੀਬੀਆਂ ਦੇ ਬੈਠਣ ਵਾਸਤੇ ਸ਼ਮਸ਼ਾਨ ਘਾਟ ਦੇ ਵਿੱਚ ਜਗ੍ਹਾ ਬਣਾਈ, ਇੰਟਰਲਾਕ ਲਾ ਕੇ ਸੀਵਰੇਜ ਪਾ ਕੇ ਗਲੀਆਂ ਬਣਾਈਆਂ। ਸਕੂਲ ਦੇ ਵਿੱਚ ਸਾਡਾ ਸਕੂਲ ਉੱਨੀ ਸੌ ਪੰਜ ਦਾ ਬਣਿਆ ਹੋਇਆ ਸੀਗਾ, ਪ੍ਰਾਇਮਰੀ ਸਕੂਲ, ਬਿਲਡਿੰਗ ਦੀ ਬਹੁਤ ਖਸਤਾ ਹਾਲਤ ਹੋਈ ਹੋਈ ਸੀ। ਉਹਦੇ ਵਿੱਚ ਇੱਕ ਕਮਰਾ ਮੈਂ ਪਹਿਲਾਂ ਆਪਣੀ ਪਹਿਲੀ ਪੰਚਾਇਤ ਵੇਲੇ ਬਣਾਇਆ ਸੀ, ਦੋ ਕਮਰੇ ਹੁਣ ਪੰਚਾਇਤ ਫੰਡ ਚੋਂ ਹੋਰ ਇੱਧਰ ਉੱਧਰੋਂ ਕਰਕੇ ਤਕਰੀਬਨ ਅੱਠ ਦਸ ਲੱਖ ਰੁਪਈਆ ਲਾ ਕੇ ਦੋ ਕਮਰੇ ਵੱਡੇ ਵੀਹ ਬਾਈ ਅਠਾਰਾਂ ਦੇ ਉਹ ਹੁਣ ਬਣਾਏ ਨੇ। ਕਈ ਵਾਰ ਬੀਡੀਓ ਸਾਹਿਬ ਨੂੰ, ਸਾਡੇ ਬੜੇ ਮਾਨਯੋਗ ਬੀਡੀਓ ਸਾਹਿਬ ਲੱਗੇ ਹੋਏ ਨੇ ਇੱਥੇ ਮਲਕੀਤ ਸਿੰਘ ਜੀ ਭੱਟੀ, ਬਹੁਤ ਸਰਪੰਚਾਂ ਦੇ ਨਾਲ ਵਧੀਆ ਵਿਵਹਾਰ ਕਰਦੇ ਆ, ਪਰਚਾ ਦੇਣ ਨੂੰ ਦਵਾਉਣ ਨੂੰ ਮਿੰਟ ਲਾਉਂਦੇ ਆ ਝੂਠ ਬੋਲ ਕੇ। ਉਹਨਾਂ ਨੂੰ ਕਈ ਵਾਰੀ ਬੇਨਤੀ ਕੀਤੀ ਵੀ ਸਰ ਸਾਡੀ ਮਿਣਤੀ ਕਰਾ ਦਿਓ, ਅਸੀਂ ਯੂਸੀ ਲੈਣੇ ਆ। ਅਸਲ ਵਿੱਚ ਇਹਨਾਂ ਦੇ ਮਨ ਦੇ ਵਿੱਚ ਇਹ ਆ, ਸਰਕਾਰ ਦੀ ਇਹਨਾਂ ਨੂੰ ਹਦਾਇਤ ਹੈ ਅਫਸਰਾਂ ਨੂੰ ਵੀ ਜਿਹੜੇ ਕੰਮ ਕਰਨ ਵਾਲੇ ਕਾਂਗਰਸੀ ਸਰਪੰਚ ਨੇ ਜਾਂ ਜਿਨ੍ਹਾਂ ਨੇ ਕਰੋੜਾਂ ਰੁਪਈਆ ਕਾਂਗਰਸ ਗੌਰਮੈਂਟ ਤੋਂ ਲਿਆ ਕੇ ਜਾਂ ਸੈਂਟਰ ਗੌਰਮੈਂਟ ਦਾ ਭੇਜਿਆ ਹੋਇਆ ਪੈਸਾ ਪਿੰਡਾਂ 'ਚ ਲਾਇਆ, ਵਿਕਾਸ ਕਰਾਇਆ, ਉਹ ਪੰਚਾਇਤਾਂ ਦੁਬਾਰਾ ਬਹਾਲ ਹੋ ਜਾਣਗੀਆਂ, ਦੁਬਾਰਾ ਲੋਕ ਉਹਨਾਂ ਨੂੰ ਵੋਟਾਂ ਪਾਉਣਗੇ, ਪੰਚਾਇਤਾਂ ਬਣ ਜਾਣਗੀਆਂ। ਕਿਉਂ ਨਾ ਉਹਨਾਂ ਨੂੰ ਦੇ ਯੂਸੀ ਰੋਕ ਲਓ, ਉਹਨਾਂ ਨੂੰ ਕਲੀਅਰੈਂਸ ਨਾ ਦਿੱਤਾ ਜਾਵੇ। ਸਾਡਾ ਕਲੀਅਰੈਂਸ ਰੋਕਣ ਦੀ ਖਾਤਰ ਸਾਡੀਆਂ ਮਿਹਨਤੀਆਂ ਕਰਕੇ ਇਹ ਯੂਸੀ ਨਹੀਂ ਮਤਲਬ ਸਾਨੂੰ ਦੇ ਰਹੇ, ਜਿਸ ਦੀ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਲਿਖਤੀ ਰੂਪ 'ਚ ਸ਼ਿਕਾਇਤ ਵੀ ਪਾ ਚੁੱਕੇ ਹਾਂ, ਉਹਦਾ ਵੀ ਸਾਨੂੰ ਹਾਲੇ ਕੋਈ ਇਨਸਾਫ ਨਹੀਂ ਮਿਲਿਆ। ਔਰ ਜਿੰਨੀ ਘਪਲੇਬਾਜ਼ੀ ਮੈਂ ਸਮਝਦਾ ਪੰਚਾਇਤ ਮਹਿਕਮੇ ਦੇ ਵਿੱਚ ਪੰਚਾਇਤੀ ਅਫਸਰ ਮੌਕੇ ਦੀਆਂ ਸਰਕਾਰਾਂ ਦੇ ਨਾਲ ਰਲ ਕੇ ਕਰਦੇ ਆ, ਇੰਨਾ ਹੋਰ ਕਿਸੇ ਮਹਿਕਮੇ 'ਚ ਭ੍ਰਿਸ਼ਟਾਚਾਰ ਨਹੀਂ ਹੈ। ਔਰ ਧਿਆਨ ਦੇਣ ਦੀ ਲੋੜ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਕਿਉਂਕਿ ਮੈਂ ਤਾਂ ਸਮਝਦਾ ਵੀ ਜੇ ਕੋਈ ਇਮਾਨਦਾਰ ਇਨਸਾਨ ਹੈ ਤਾਂ ਮੁੱਖ ਮੰਤਰੀ ਜੀ ਇਕੱਲੇ ਹੀ ਰਹਿ ਗਏ ਹੁਣ ਤਾਂ, ਬਾਕੀ ਤਾਂ ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ।
ਕੋਈ ਥੋੜਾ ਕੋਈ ਬਹੁਤਾ, ਸਾਰੇ ਹੀ ਲਿਬੜ ਚੁੱਕੇ ਆ, ਸਿੱਟੇ ਸਾਰਿਆਂ ਦੇ ਪੈ ਗਏ। ਬਹੁਤ ਇਹਨਾਂ ਦੇ ਅਫਸਰ ਸਾਡੇ ਇੱਥੇ ਆ ਸੋਧਵਾਂ ਬੇਟ ਤੋਂ ਪਿਛਲੇ ਦਿਨੀ ਬੀਡੀਪੀਓ ਫੜ ਹੋਇਆ, ਖੰਨੇ ਤੋਂ ਮੁਅੱਤਲ ਹੋਇਆ, ਸਾਡੇ ਸੁਧਾਰ ਬਲਾਕ ਤੋਂ ਪੱਚੀ ਹਜ਼ਾਰ ਰੁਪਈਆ ਰਿਸ਼ਵਤ ਲੈਂਦਾ ਅਸ਼ੋਕ ਕੁਮਾਰ ਬੀਡੀਓ ਇੱਥੋਂ ਫੜ ਹੋਇਆ। ਕਿਹਦੀ ਕਿਹਦੀ ਮੈਂ ਮਿਸਾਲ ਦੇਵਾਂ, ਕਿਹਦਾ ਕਿਹਦਾ ਨਾਂ ਲਵਾਂ? ਲੇਕਿਨ ਮੈਂ ਬੇਨਤੀ ਕਰਦਾ ਭਗਵੰਤ ਮਾਨ ਜੀ ਨੂੰ ਵੀ ਇਹ ਤਾਣਾ ਬਾਣਾ ਜਿਹੜਾ ਹੈਗਾ ਇਹਨੂੰ ਸਾਰਾ ਸਹੀ ਕਰੋ ਮਹਾਰਾਜ। ਤੁਹਾਡੇ ਬਹੁਤ ਜ਼ਿਆਦਾ ਪੰਚਾਇਤ ਦੇ ਵਿੱਚ ਜਿਹੜੇ ਬਲਾਕਾਂ ਦੇ ਵਿੱਚ ਅਫਸਰ ਬੈਠੇ ਨੇ, ਇਹ ਅਕਾਲੀਆਂ ਨੇ ਪਹਿਲਾਂ ਜਿਹੜੇ ਆਏ ਹੋਏ ਨੇ, ਉਹ ਉਸੇ ਹਿਸਾਬ ਨਾਲ ਇਹ ਲਪੇਟੀ ਜਾਂਦੇ ਆ। ਥੋੜਾ ਜਿਹਾ ਜਿਹੜੀਆਂ ਸੱਚੀਆਂ ਸੁੱਚੀਆਂ ਪੰਚਾਇਤਾਂ ਨੇ ਉਹਨਾਂ ਦਾ ਸਾਥ ਦਿਓ, ਸਾਡੀ ਸੁਣਵਾਈ ਕਰੋ, ਜੋ ਸਾਡਾ ਇਨਸਾਫ ਸਾਨੂੰ ਬਣਦਾ, ਸਾਡੇ ਯੂਸੀ ਕਰਾਓ, ਸਾਨੂੰ ਕਲੀਅਰੈਂਸ ਦਿਓ, ਅਸੀਂ ਗਾਹਾਂ ਇਲੈਕਸ਼ਨ ਲੜਨ ਵਾਲੇ ਬਣੀਏ, ਕਿਉਂਕਿ ਇਹ ਲੋਕਤੰਤਰ ਹੈ। ਤੁਸੀਂ ਜੇ ਅੱਜ ਸਾਨੂੰ ਨਹੀਂ ਯੂਸੀ ਦੇ ਰਹੇ, ਕਲੀਅਰੈਂਸ ਨਹੀਂ ਦੇ ਦੇ ਰਹੇ, ਤੇ ਲੋਕਤੰਤਰ ਦਾ ਗਲਾ ਘੁੱਟ ਰਹੇ ਹੋ ਮਹਾਰਾਜ। ਇਸ ਕਰਕੇ ਭਗਵੰਤ ਮਾਨ ਜੀ ਨੂੰ, ਮਾਨਯੋਗ ਮੁੱਖ ਮੰਤਰੀ ਜੀ ਨੂੰ ਬੇਨਤੀ ਕਰੂੰਗਾ ਕਿ ਇਹ ਸਾਰੇ ਕੰਮਾਂ ਤੇ ਧਿਆਨ ਦੇਣ। ਇਹ ਜੋ ਇਹ ਬਲਾਕਾਂ ਦੇ ਵਿੱਚ ਭ੍ਰਿਸ਼ਟਾਚਾਰ ਹੋ ਰਿਹਾ, ਬੀਡੀਓ ਫੜੇ ਜਾਂਦੇ ਆ, ਜੇਈ ਫੜੇ ਜਾਂਦੇ ਆ, ਸੈਕਟਰੀ ਆਪਦੀ ਮਨ ਮਰਜ਼ੀ ਨਾਲ ਦੋ ਦੋ ਮਹੀਨੇ ਸਰਪੰਚਾਂ ਕੋਲੇ ਆਉਂਦੇ ਨਹੀਂ ਹੈਗੇ। ਇਹਨਾਂ ਦਾ ਸਾਰਿਆਂ ਦਾ ਇਹਨਾਂ ਨੂੰ ਖਿਆਲ ਮੁੱਖ ਮੰਤਰੀ ਜੀ ਨੂੰ ਰੱਖਣਾ ਚਾਹੀਦਾ। ਇਹਨਾਂ ਦੇ ਉੱਤੇ ਵੀ ਵਿਜੀਲੈਂਸ ਦੀਆਂ ਰੇਡਾਂ ਪੈਣੀਆਂ ਚਾਹੀਦੀਆਂ, ਨਾ ਕਿ ਕਾਂਗਰਸੀ ਸਰਪੰਚਾਂ ਦੀ ਪੈਣੀਆਂ ਚਾਹੀਦੀਆਂ, ਕਿਉਂਕਿ ਰਾਏਕੋਟ ਹਲਕੇ ਦੇ ਵਿੱਚ ਕੁਝ ਸਰਪੰਚਾਂ ਦੇ ਵਿਜੀਲੈਂਸ ਨੇ ਵੀ ਆ ਕੇ ਰੇਡ ਮਾਰੀ ਆ, ਉਹਨਾਂ ਦਾ ਕੰਮ ਕਾਰ ਵੀ ਦੇਖਿਆ। ਚਲੋ ਜੇ ਕੋਈ ਗਲਤ ਕਰਦਾ ਤਾਂ ਮੈਨੂੰ ਉਸ ਗੱਲ ਦਾ ਕੋਈ ਇਤਰਾਜ਼ ਨਹੀਂ ਵੀ ਨਾ ਹੋਵੇ। ਜੇ ਕਿਸੇ ਨੇ ਕੋਈ ਗਲਤ ਕੀਤਾ ਤਾਂ ਆਪਣੀ ਸਜ਼ਾ ਪਾਊਗਾ, ਲੇਕਿਨ ਸਾਰਿਆਂ ਨੂੰ ਆਪਾਂ ਇੱਕ ਰੱਸੇ ਨਾਲ ਨਹੀਂ ਲੰਘਾ ਸਕਦੇ। ਸੋ ਇਹ ਗੱਲਾਂ ਹੈਗੀਆਂ ਨੇ ਮੈਡਮ।